ਅਮ੍ਰਿਤਪਾਲ ਸਿੰਘ ਹੋਰਾਂ ਦੇ ਚਾਚਾ ਨੂੰ, ਕਹਿੰਦੇ ਹਰਜੀਤ ਸਿੰਘ ਹੋਰਾਂ ਨੂੰ ਪੁਲਿਸ ਨੇ 2 ਦਿਨਾਂ ਦੇ ਰਿਮਾਂਡ ਤੇ ਲਿਆ ਤੇ ਕੋਈ ਕੇਸ ਦੇ ਵਿੱਚ ਪਹਿਲਾਂ ਵੀ ਉਹ ਜੇਲ੍ਹ ਦੇ ਵਿੱਚ ਅੰਦਰ ਸੀ, ਕੁਝ ਹੋਰ ਸਾਥੀ ਉਹਨਾਂ ਦੇ। ਹੁਣ ਕਿਹੜਾ ਮਸਲਾ ਹੈ ਜੀ ਇਹ?
ਇਹ ਨਾ ਪੁਲਿਸ ਕੋਲ ਕੁੰਡੀਆਂ ਹੁੰਦੀਆਂ ਨੇ, ਠੀਕ ਹੈ ਜੀ।
ਹੂੰ
ਇਹ ਸਾਰੇ ਹੈਗੇ ਸੀ NSA 'ਚ, NSA ਲੱਗਾ ਸੀਗਾ ਨਾ।
ਹੂੰ ਹੂੰ
ਬਾਅਦ ਚ ਬਾਕੀ ਬੰਦਿਆਂ ਤੋਂ NSA ਹਟਾ ਦਿੱਤਾ ਗਿਆ ਸੀਗਾ, ਸਿਵਾਏ ਅਮ੍ਰਿਤਪਾਲ ਸਿੰਘ ਤੋਂ, ਯਾਦ ਹੋਣਾ ਤੁਹਾਨੂੰ।
ਜੀ ਜੀ।
ਉਹ ਬੰਦੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਆ ਚੁੱਕੇ ਆ। ਚਲੋ ਅਰੈਸਟਾਂ ਪੈ ਗਈਆਂ ਅਜਨਾਲਾ ਵਾਲੇ ਮਾਮਲੇ 'ਚ, ਜ਼ਿਆਦਾਤਰ ਅਰੈਸਟਾਂ ਉੱਧਰ ਨੇ।
ਹਾਂਜੀ।
ਹੁਣ ਕੀ ਆ ਕਿ ਇਹਦੇ ਵਿੱਚ ਇਹ ਜਿਹੜਾ ਮਾਮਲਾ ਅੱਜ ਮੀਡੀਆ 'ਚ ਆਇਆ, ਮੈਂ ਖੁਦ ਹੈਰਾਨ ਰਹਿ ਗਿਆ ਕਿ ਯਾਰ ਇਹ ਮਾਮਲਾ ਕਿਹੜਾ ਹੋਇਆ, ਕਿਹੜਾ ਹੋਇਆ, ਕਿਉਂਕਿ ਮੀਡੀਆ 'ਚ ਵੀ ਤੁਹਾਨੂੰ ਪਤਾ ਜਦੋਂ ਨਿਊਜ਼ ਫਲੈਸ਼ ਹੁੰਦੀ ਹੈ, ਖਬਰ ਬ੍ਰੇਕ ਹੁੰਦੀ ਹੈ, ਤਾਂ ਦੋ ਚਾਰ ਲਾਈਨਾਂ ਹੁੰਦੀਆਂ ਜਾਂ ਬੇਸਿਕ ਜਿਹੀ ਜਾਣਕਾਰੀ ਹੁੰਦੀ ਹੈ ਕਿ ਯਾਰ ਆਹ ਕੀ ਹੋ ਗਿਆ ਵੀ 10 ਦਿਨ ਦਾ ਰਿਮਾਂਡ ਮੰਗਿਆ ਪੁਲਿਸ ਨੇ, ਫਿਰ 2 ਦਿਨ ਦਾ ਰਿਮਾਂਡ ਮਿਲ ਗਿਆ।
ਹੂੰ ਜੀ। ਜੀ।
ਹੁਣ 10 ਦਿਨ ਦਾ ਰਿਮਾਂਡ ਬਹੁਤ ਵੱਡੇ ਕੇਸਾਂ 'ਚ ਮੰਗਿਆ ਜਾਂਦਾ ਹੈ ਜੀ।
ਹੂੰ ਹੂੰ
ਅੱਛਾ, ਬਾਅਦ ਦੇ ਵਿੱਚ ਮੈਨੂੰ ਨਾ ਇੱਕ ਨਿਊਜ਼ ਵੈਬਸਾਈਟ ਤੋਂ ਇਹ ਪੜ੍ਹਨ ਨੂੰ ਮਿਲਿਆ ਕਿ ਜੀ ਕੋਈ ਘਰ ਸੀ, ਉੱਥੇ ਗਏ, ਇਹਨਾਂ ਨੇ ਹਥਿਆਰ ਦੀ ਨੋਕ ਤੇ ਘਰ 'ਚ ਦਾਖਲਾ ਹਾਸਲ ਕੀਤਾ ਤੇ ਉਸ ਤੋਂ ਬਾਅਦ ਰਹੇ। ਫਿਰ ਮੈਨੂੰ ਮਤਲਬ ਕਿ ਇੱਕ ਹੋਰ ਨਿਊਜ਼ ਵੈਬਸਾਈਟ ਤੋਂ ਉਹ ਮੁਕੱਦਮੇ ਦੀ ਤਰੀਕ ਪੜ੍ਹਨ ਨੂੰ ਮਿਲੀ, FIR copy ਹੈ ਨਹੀਂ ਸੀ, ਉਹ ਹੈ ਮਾਰਚ 23, ਮਾਰਚ 23।
ਜੀ। ਜੀ। ਹੂੰ 23, 2 ਸਾਲ ਲਗਭਗ ਪੁਰਾਣਾ।
ਹਾਂਜੀ, ਇਹ ਉਹੀ ਜੀ ਤੇ ਉਹੀ ਦੌਰ ਹੈ ਨਾ ਜਦੋਂ ਕ੍ਰੈਕਡਾਊਨ ਹੋਇਆ ਇਹਨਾਂ ਤੇ।
ਹੂੰ
ਤੇ ਇਹਦਾ ਮਤਲਬ ਕੀ ਆ? ਮਤਲਬ ਇਹੋ ਆ ਕਿ ਕਿਸੇ ਘਰ 'ਚ ਵੜੇ ਸੀ ਕਿਤੇ, ਉਹ ਘਰ ਵਾਲਿਆਂ ਤੋਂ ਬਿਆਨ ਦਵਾ ਲੈ ਕਿ ਆ ਜਾਓ ਭਾਈ ਵੀ ਇਹ ਅਮ੍ਰਿਤਪਾਲ ਸਿੰਘ ਦਾ ਹਵਾਲਾ ਦੇ ਕੇ ਹਥਿਆਰਾਂ ਦੀ ਨੋਕ ਤੇ ਸਾਡੇ ਘਰ 'ਚ ਦਾਖਲ ਹੋ ਗਏ, ਇੱਥੇ ਇਹਨਾਂ ਨੇ ਆਪਣਾ ਪੜਾਅ ਕਰ ਲਿਆ, ਟਿਕਾਣਾ ਕਰ ਲਿਆ, ਵਗੈਰਾ ਵਗੈਰਾ।
ਜੀ। ਹੂੰ
ਇਹ ਸਰ ਮੈਂ ਜਿਵੇਂ ਤੁਹਾਨੂੰ ਦੱਸਿਆ ਨਾ ਕਿ ਪੁਲਿਸ ਕੋਲ ਬਹੁਤ ਕੁੰਡੀਆਂ ਹੁੰਦੀਆਂ। ਹੁਣ ਜਦੋਂ ਇੱਕ ਕੇਸ ਦੇ ਵਿੱਚ ਮੰਨ ਲਓ ਗ੍ਰਿਫਤਾਰੀ ਪਈ ਆ, NSA ਤੇ ਹਟ ਹੀ ਚੁੱਕਾ, ਤਾਂ ਖਤਮ ਹੋ ਗਿਆ,
ਜੀ।
ਰਹਿ ਗਿਆ ਅਜਨਾਲਾ ਮਾਮਲਾ।
ਹੂੰ
ਅਜਨਾਲਾ ਬਹੁਤੇ ਬੰਦਿਆਂ ਤੇ ਉਹੀ ਹੈ ਨਾ, 307 ਵਗੈਰਾ ਦਾ ਜਿਹੜਾ ਕੋਈ ਕੇਸ ਹੈ, ਤਾਂ ਉਹਦੇ 'ਚ ਕਸਟਡੀ ਇਹਨਾਂ ਦੀ ਉਦੋਂ ਤੋਂ ਪੈਣੀ ਸਟਾਰਟ ਹੋ ਗਈ ਜਦੋਂ ਤੋਂ ਗ੍ਰਿਫਤਾਰੀ ਪੈ ਗਈ।
ਹੂੰ
ਕਸਟਡੀ ਦੇ ਬਿਹਾਫ ਤੇ ਅਗਾਂਹ ਜ਼ਮਾਨਤ ਮਿਲ ਜਾਂਦੀ ਹੈ।
ਜੀ।
ਉਹ ਹੁਣ ਇਹਨਾਂ ਨੇ ਜ਼ਮਾਨਤਾਂ ਜਮੂਨਤਾਂ ਲਾਉਣੀਆਂ ਸ਼ੁਰੂ ਕਰਨੀਆਂ ਹੋਣੀਆਂ, ਤਾਂ ਪੁਲਿਸ ਨੇ ਚੱਕ ਕੇ ਉਹ ਜਿਹੜਾ ਕੇਸ ਪਹਿਲਾਂ ਹੀ ਸ਼ਾਇਦ ਰਜਿਸਟਰਡ ਕੀਤਾ ਹੋਏਗਾ, ਉਹ ਚੱਕ ਕੇ ਤੇ ਖੋਲ੍ਹਤਾ ਹੁਣ, ਠੀਕ ਹੈ, ਉਹਦੇ 'ਚ ਗ੍ਰਿਫਤਾਰੀ ਪੈ ਗਏ।
ਹੂੰ ਜੀ।
ਹੁਣ ਇੱਕ ਪਾਸੇ ਹੋਣਗੇ ਤਾਂ ਦੂਜੇ ਪਾਸੇ ਖੋਲ੍ਹ ਦਿੱਤਾ। ਜਿਵੇਂ ਆਪਾਂ ਕੁਝ ਇਸ ਸਰਕਾਰ 'ਚ ਅਸੀਂ ਆਹ ਚੀਜ਼ ਨਵੀਂ ਦੇਖੀ ਹੈ ਵੈਸੇ।
ਹੂੰ
ਤੁਸੀਂ ਸੁਖਪਾਲ ਖਹਿਰੇ ਦਾ ਮਾਮਲਾ ਦੇਖ ਲਓ, ਫਿਰ ਰਮਨ ਅਰੋੜਾ ਦਾ ਮਾਮਲਾ ਦੇਖ ਲਓ ਕਿ ਇੱਕ ਕੇਸ ਦੇ ਵਿੱਚ ਜੇ ਰਾਹਤ ਲਓਗੇ ਤਾਂ ਨਾਲ ਦੀ ਨਾਲ ਦੂਜਾ ਤਿਆਰ ਹੈ, ਇੱਕ ਮੁੱਠ ਚੱਕ ਦੂਜੀ ਤਿਆਰ ਹੈ।
ਜੀ। ਦੂਜਾ ਖੁੱਲ੍ਹ ਜਾਂਦਾ, ਬਿਲਕੁਲ। ਹੂੰ।
ਤਾਂ ਹਰਮੀਤ ਪਠਾਨ ਮਾਜਰਾ ਵੀ ਇਹੀ ਗੱਲ ਕਰ ਰਿਹਾ ਸੀਗਾ ਕਿ ਬਾਈ ਇੱਕ ਕੇਸ ਉਹ 376 ਵਾਲਾ ਤਾਂ ਬਣਿਆ, ਫਿਰ ਉਸ ਤੋਂ ਬਾਅਦ ਦੂਜਾ, ਤੀਜਾ, ਚੌਥਾ ਵਲੇਟੀ ਤੁਰੇ ਆਉਂਦੇ ਆ।
ਜੀ ਜੀ।
ਤਾਂ ਇਸ ਸਰਕਾਰ ਦੇ ਵਿੱਚ ਇਹ ਵੀ ਦੇਖਿਆ ਕਿ ਕੇਸ ਇੱਕ ਤੋਂ ਵਧੇਰੇ ਰਜਿਸਟਰਡ ਹੁੰਦੇ ਆ ਤੇ ਕਈ ਵਾਰ ਉਹ ਕੇਸ ਜਿਹੜੇ ਆ ਲੁਕਵੇਂ ਰੱਖੇ ਜਾਂਦੇ ਆ, ਐਨ ਮੌਕੇ ਤੇ ਆ ਕੇ ਫਿਰ ਉਹਨਾਂ ਨੂੰ ਪ੍ਰਤੱਖ ਕਰ ਦਿੱਤਾ ਜਾਂਦਾ ਕਿ ਨਹੀਂ ਨਹੀਂ, ਹੁਣ ਇਧਰੋਂ ਜੇ ਨਿਬੜੂਗਾ ਤੇ ਇੱਧਰ ਆ ਜਾਓ।
ਬਿਲਕੁਲ ਜੀ, ਬਿਲਕੁਲ। ਖੈਰ, ਸ਼ੁਕਰੀਆ, ਮਿਹਰਬਾਨੀ ਦੋਸਤੋ ਸਾਰੇ ਦੋਸਤਾਂ ਦੀ। ਹਾਂਜੀ, ਜੋਸ਼ੀ ਸਾਹਿਬ ਹੋਰਾਂ ਦੀ ਗੱਲਬਾਤ ਹੋ ਚੁੱਕੀ ਹੈ।